ਇਸਲਾਮ ਧਰਮ ਦੇ ਵਿੱਚ ਇੱਕ ਬਹੁਤ ਉੱਚ ਕੋਟੀ ਦਾ ਮੰਨਿਆ ਪਰਮੰਨਿਆ ਫਕੀਰ ਹੋਇਆ, ਜਿਹਦਾ ਨਾਂ ਇਤਿਹਾਸ ਦੇ ਵਿੱਚ ਮੂਸਾ ਫਕੀਰ ਕਰਕੇ ਆਇਆ। ਇਤਿਹਾਸਕਾਰ ਦੱਸਦੇ ਆ, ਜਦੋਂ ਇਸ ਮੂਸਾ ਫਕੀਰ ਨੂੰ ਖੁਦਾ ਪਾਕ ਦੇ ਦਰਸ਼ਨ ਹੋਏ, ਇਹਨੇ ਦੋਵੇਂ ਹੱਥ ਜੋੜ ਕੇ ਖੁਦਾ ਪਾਕ ਦੇ ਚਰਨਾਂ ਵਿੱਚ ਬੇਨਤੀ ਕੀਤੀ, ਐ ਖੁਦਾ, ਜਦੋਂ ਕਿਤੇ ਮੇਰੀ ਕੌਮ ਤੇਰੇ ਦੱਸੇ ਹੋਏ ਮਾਰਗ, ਤੇਰੀ ਦੱਸੀ ਹੋਈ ਮਰਿਆਦਾ, ਤੇਰੇ ਦੱਸੇ ਹੋਏ ਰਸਤੇ ਤੋਂ ਭਟਕ ਜਾਵੇ ਤੇ ਤੂੰ ਮੇਰੀ ਕੌਮ ਦੇ ਕੋਲੋਂ ਧਨ, ਦੌਲਤ, ਐਸ਼ੋ ਇਸ਼ਰਤ ਤੇ ਸੁੱਖ ਆਰਾਮ ਦੇ ਸਾਰੇ ਸਾਧਨ ਖੋਹ ਲੈਣਾ। ਖੁਦਾ ਕਹਿਣ ਲੱਗਾ, ਐ ਮੂਸਾ, ਜਿਹੜੀ ਕੌਮ ਮੇਰੇ ਦੱਸੇ ਹੋਏ ਮਾਰਗ, ਮੇਰੇ ਦੱਸੇ ਹੋਏ ਰਸਤੇ, ਮੇਰੀ ਦੱਸੀ ਹੋਈ ਮਰਿਆਦਾ ਤੋਂ ਭਟਕ ਜਾਂਦੀ ਆ, ਉਸ ਕੌਮ ਨੂੰ ਮੈਂ ਧਨ, ਦੌਲਤ, ਐਸ਼ੋ ਇਸ਼ਰਤ ਤੇ ਸੁੱਖ ਆਰਾਮ ਦੇ ਸਾਧਨ ਜ਼ਿਆਦਾ ਦਿੰਦਾ ਵਾਂ, ਬਸ ਮੈਂ ਉਸ ਕੌਮ ਦੇ ਕੋਲੋਂ ਅਕਲ ਖੋਹ ਲੈਨਾ ਵਾਂ। ਇਹ ਜਿਹੜੀ ਕਹਾਣੀ ਆ, ਮੈਨੂੰ ਪੂਰੀ ਅੱਜ ਆਪਣੇ ਸਿੱਖਾਂ ਦੇ ਉੱਤੇ ਢੁਕਦੀ ਨਜ਼ਰ ਆਉਂਦੀ ਆ, ਕਿਉਂਕਿ ਸਾਡੇ ਗੁਰੂ ਘਰ ਬਹੁਤ ਵੱਡੇ ਆ ਤੇ ਗੁਰੂ ਘਰਾਂ ਦੇ ਵਿੱਚ ਪਈਆਂ ਹੋਈਆਂ ਗੋਲਕਾਂ, ਉਹਨਾਂ ਦੇ ਵਿੱਚ ਬਹੁਤ ਚੜ੍ਹਾਵਾ ਚੜ੍ਹਦਾ ਵਾ। ਇੱਥੋਂ ਤੱਕ ਕਿ ਸਾਡੇ ਗੁਰੂ ਘਰਾਂ ਦੇ ਉੱਤੇ ਸੋਨੇ ਦੇ ਗੁੰਬਦ ਵੀ ਲੱਗੇ ਹੋਏ ਆ। ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਸੀ ਗੁਰਮਤਿ ਦੀ ਵਿੱਦਿਆ ਲੈਣ ਵਾਸਤੇ। ਉੱਥੋਂ ਅਸੀਂ ਇੱਕ ਚੰਗੀ ਜੀਵਨ ਜਾਚ ਸਿੱਖ ਕੇ ਆਉਣੀ ਸੀਗੀ। ਉੱਥੇ ਅਸੀਂ ਸਿੱਖ ਕੇ ਆਉਣਾ ਸੀਗਾ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਸਾਡੀ ਲੜਾਈ ਤੇ ਹੋਣੀ ਨਹੀਂ ਸੀ ਚਾਹੀਦੀ, ਪਰ ਮਾਫ ਕਰਿਓ, ਅੱਜ ਜਦੋਂ ਮੈਂ ਗੁਰੂ ਘਰਾਂ ਦੇ ਵਿੱਚ ਚੌਧਰ ਬਦਲੇ, ਗੋਲਕ ਬਦਲੇ ਸਿੱਖਾਂ ਨੂੰ ਲੜਦੇ ਵੇਖਦਾ ਵਾਂ, ਇੱਕ ਦੂਜੇ ਦੀਆਂ ਦਸਤਾਰਾਂ ਲਾਹੁੰਦੇ ਵੇਖਦਾ ਵਾਂ, ਜਦੋਂ ਮੈਂ ਇੱਕ ਦੂਜੇ ਉੱਤੇ ਤਲਵਾਰਾਂ ਮਾਰਦੇ ਵੇਖਦਾ ਵਾਂ, ਜਦੋਂ ਮੈਂ ਸਿੱਖਾਂ ਨੂੰ ਆਪਸ ਦੇ ਵਿੱਚ ਘਸੁੰਨ ਮੁੱਕੀ ਹੁੰਦੇ ਦੇਖਦਾ ਵਾਂ, ਤੇ ਮੈਨੂੰ ਇੰਜ ਲੱਗਦਾ ਵਾ ਜਿਵੇਂ ਗੁਰੂ ਨੇ ਸਾਡੀ ਅਕਲ ਖੋਹ ਲਈ ਹੋਵੇ। ਕਿਉਂਕਿ ਸਾਡੇ ਗੁਰੂ ਸਾਹਿਬਾਨ ਵੀ ਆਪਣੇ ਮੁਖਾਰਬਿੰਦ ਦੇ ਵਿੱਚੋਂ ਕਹਿ ਕੇ ਗਏ ਸੀਗੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਊ ਮੈਂ ਸਾਰਾ। ਇਹਦਾ ਮਤਲਬ ਇਹ ਸੀਗਾ, ਜਿੰਨਾ ਚਿਰ ਖਾਲਸਾ ਨਿਆਰਾ ਰਹੂਗਾ, ਜਿੰਨਾ ਚਿਰ ਖਾਲਸਾ ਇੱਕ ਅਕਾਲ ਪੁਰਖ ਨੂੰ ਮੰਨੂਗਾ, ਓਨਾ ਚਿਰ ਗੁਰੂ ਦੀ ਕਿਰਪਾ ਸਾਡੇ ਉੱਤੇ ਬਣੀ ਰਹੂਗੀ। ਕਿਉਂਕਿ ਮਹਾਰਾਜ ਨੇ ਆਪਣੇ ਮੁਖਾਰਬਿੰਦ ਦੇ ਵਿੱਚੋਂ ਇੱਕ ਹੋਰ ਬਚਨ ਕਿਹਾ ਸੀਗਾ, ਜਬ ਇਹ ਗਹੇ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਕਿਤੇ ਆਪਣੇ ਆਪ ਨੂੰ ਖਾਲਸਾ ਕਹਿਣ ਵਾਲਾ ਇਹ ਬਿਪਰ ਦੀ ਰੀਤ ਦਾ ਆਦੀ ਹੋ ਗਿਆ ਤੇ ਗੁਰੂ ਫਿਰ ਸਾਡੀ ਪ੍ਰਤੀਤ ਨਹੀਂ ਕਰੂਗਾ। ਮੈਨੂੰ ਲੱਗਦਾ ਅੱਜ ਅਸੀਂ ਕਿਤੇ ਨਾ ਕਿਤੇ ਬਿਪਰ ਦੀ ਰੀਤ ਦੇ ਆਦੀ ਹੋ ਗਏ ਹਾਂ। ਅੱਜ ਜਦੋਂ ਅਸੀਂ ਆਪਣੇ ਆਪ ਨੂੰ ਖਾਲਸਾ ਕਹਿੰਦੇ ਆ ਤੇ ਖਾਲਸੇ ਦਾ ਮਤਲਬ ਨਹੀਂ ਬਣਦਾ ਬਈ ਉਹ ਕਿਸੇ ਦੇਹਧਾਰੀ ਦੇ ਚਰਨਾਂ ਉੱਤੇ ਜਾ ਕੇ ਮੱਥਾ ਟੇਕੇ, ਕਿਉਂਕਿ ਖਾਲਸਾ ਤੇ ਅਕਾਲ ਦਾ ਪੁਜਾਰੀ ਆ। ਸਾਡੇ ਗੁਰੂ ਸਾਹਿਬਾਨ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜ ਕੇ ਗਏ ਆ। ਆਪਣੇ ਆਪ ਨੂੰ ਖਾਲਸਾ ਕਹਿਣ ਵਾਲਾ ਜਦੋਂ ਜਾ ਕੇ ਕਬਰਾਂ ਉੱਤੇ ਮੱਥਾ ਟੇਕਦਾ ਵਾ, ਤੇ ਕੀ ਗੱਲ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਹ ਸ਼ਬਦ ਕਦੇ ਯਾਦ ਨਹੀਂ ਆਇਆ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮਰੇ ਮਸਾਨ ਨਾ ਜਾਈ? ਵੀ ਸਿੱਖਾਂ ਨੇ ਦੁਬਿਧਾ ਵਿੱਚ ਨਹੀਂ ਪੈਣਾ, ਸਿੱਖਾਂ ਨੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਮੱਥਾ ਟੇਕਣਾ ਵਾ। ਐ ਸਿੱਖਾ, ਅੱਜ ਮੈਨੂੰ ਲੱਗਦਾ ਵਾ ਕਿ ਗੁਰੂ ਪਾਤਸ਼ਾਹ ਮਹਾਰਾਜ ਨੇ ਸਾਡੀ ਅਕਲ ਖੋਹ ਲਈ ਆ। ਅੱਜ ਸਾਡੇ ਵਿੱਚ ਚੌਧਰਪੁਣਾ ਦੀਆਂ ਲੜਾਈਆਂ ਚੱਲਦੀਆਂ ਵਾ, ਅੱਜ ਸਾਡੇ ਵਿੱਚ ਛੂਆਛਾਤ ਦੀਆਂ ਲੜਾਈਆਂ ਚੱਲਦੀਆਂ ਵਾ। ਇੱਥੋਂ ਤੱਕ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਕਵੀਸ਼ਰ ਸਿੰਘ ਸਟੇਜ ਦੇ ਉੱਤੇ ਸਿੱਖੀ ਦਾ ਪ੍ਰਚਾਰ ਕਰਦਾ ਸੀਗਾ। ਖਾਲਸਾ ਸਾਜਨਾ ਦਿਵਸ ਦਾ ਕੋਈ ਜਿਹੜਾ ਦਿਹਾੜਾ ਉਹ ਮਨਾਇਆ ਜਾ ਰਿਹਾ ਸੀਗਾ।
ਉਹਨੇ ਪ੍ਰਚਾਰ ਕਰਦਿਆਂ ਕਰਦਿਆਂ ਇਹ ਗੱਲ ਕਹੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਸ਼ਸਤਰ ਦਿੱਤੇ, ਪਰ ਇਹ ਸ਼ਸਤਰ ਜਿਹੜੇ ਦਿੱਤੇ ਸੀਗੇ ਉਹ ਮਜਲੂਮ ਦੀ ਰੱਖਿਆ ਵਾਸਤੇ ਤੇ ਜਰਵਾਣੇ ਦੀ ਭੱਖਿਆ ਵਾਸਤੇ ਦਿੱਤੇ। ਉਹਨੇ ਬੋਲਦਿਆਂ ਬੋਲਦਿਆਂ ਇਹ ਗੱਲ ਕਹੀ ਵੀ ਅੱਜ ਕੁਝ ਲੋਕ ਗੁਰੂ ਘਰਾਂ ਵਿੱਚ ਚੌਧਰ ਬਦਲੇ ਲੜਦੇ ਆ, ਤਲਵਾਰਾਂ ਚੱਲਦੀਆਂ ਵਾ। ਇੱਕ ਪ੍ਰਧਾਨ ਉੱਠਿਆ, ਉਹਨੇ ਪ੍ਰਚਾਰਕ ਦਾ ਮੈਕ ਫੜ ਕੇ ਇਹ ਗੱਲ ਕਹਿਣ ਲੱਗਾ, ਕਹਿੰਦਾ ਤੈਨੂੰ ਇੱਥੇ ਅਸੀਂ ਪ੍ਰਚਾਰ ਕਰਨ ਵਾਸਤੇ ਸੱਦਿਆ, ਨਾ ਕਿ ਆਪਣੇ ਪੋਤੜੇ ਫੋਲਣ ਵਾਸਤੇ ਸੱਦਿਆ ਵਾ। ਹੁਣ ਦੇਖਣ ਵਾਲੀ ਗੱਲ ਇਹ ਆ ਕਿ ਜਿਹੜਾ ਪ੍ਰਚਾਰਕ ਸਟੇਜ ਦੇ ਉੱਤੇ ਪ੍ਰਚਾਰ ਕਰ ਰਿਹਾ ਵਾ, ਉਹਨੂੰ ਇਸ ਗੱਲ ਦਾ ਨਹੀਂ ਪਤਾ ਕਿ ਇਸ ਗੁਰੂ ਘਰ ਦੇ ਵਿੱਚ ਵੀ ਪਹਿਲਾਂ ਕਿਤੇ ਗੋਲਕ ਬਦਲੇ ਜਾਂ ਪ੍ਰਧਾਨਗੀ ਬਦਲੇ ਲੜਾਈ ਹੋ ਹਟੀ ਆ, ਪਰ ਉਹਦਾ ਮੈਕ ਬੰਦ ਕਰਾਇਆ ਗਿਆ, ਉਹਨੂੰ ਜਲੀਲ ਕੀਤਾ ਗਿਆ। ਇਹ ਜਿਹੜੀ ਵੀਡੀਓ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਉੱਤੇ ਦੇਖੀ, ਇਹ ਦੇਖ ਕੇ ਮੈਨੂੰ ਇਹ ਲੱਗਦਾ ਜਿਵੇਂ ਇਹੋ ਜਿਹੇ ਘੜੰਮ ਚੌਧਰੀ, ਜਿਨ੍ਹਾਂ ਨੂੰ ਅਸਲ ਦੇ ਵਿੱਚ ਨਾ ਗੁਰਬਾਣੀ ਬਾਰੇ ਪਤਾ ਹੁੰਦਾ ਵਾ, ਨਾ ਆਪਣੇ ਇਤਿਹਾਸ ਬਾਰੇ ਪਤਾ ਹੁੰਦਾ ਵਾ, ਜਿਨ੍ਹਾਂ ਦੀ ਹੋ ਸਕਦਾ ਆਪਣੇ ਘਰ ਦੇ ਵਿੱਚ ਵੀ ਕੋਈ ਪੁੱਛਗਿੱਛ ਨਾ ਹੋਵੇ, ਪਰ ਉਹ ਇਹਨਾਂ ਗੁਰੂ ਘਰਾਂ ਦੇ ਵਿੱਚ ਆ ਕੇ ਜਿਹੜੇ ਕੌਮ ਦੇ ਪ੍ਰਚਾਰਕ ਆ, ਜਿਹੜੇ ਸੱਚ ਦਾ ਪ੍ਰਚਾਰ ਕਰਦੇ ਆ, ਜਿਹੜੇ ਸਾਨੂੰ ਅਸਲ ਮਰਿਆਦਾ ਬਾਰੇ ਦੱਸਦੇ ਆ, ਜਿਹੜੇ ਸਾਨੂੰ ਆਪਣੇ ਅਸਲ ਇਤਿਹਾਸ ਬਾਰੇ ਦੱਸਦੇ ਆ, ਇਹ ਉਹਨਾਂ ਨੂੰ ਰੋਕਣ ਵਾਸਤੇ, ਇਹਨਾਂ ਨੂੰ ਟੋਕਣ ਵਾਸਤੇ ਇਹਨਾਂ ਦੀ ਹਿੰਮਤ ਇੰਨੀ ਵੱਧ ਗਈ ਕਿ ਅੱਜ ਇਹ ਸੰਗਤ ਦੇ ਵਿੱਚ ਗੁਰੂ ਦੇ ਸਾਹਮਣੇ ਉਹਨਾਂ ਢਾਡੀਆਂ ਰਾਗੀਆਂ ਦੇ ਮੈਕ ਬੰਦ ਕਰਨ ਤੱਕ ਜਾਂਦੇ ਆ। ਇਹ ਦੇਖ ਕੇ ਮੈਨੂੰ ਇੰਜ ਲੱਗਦਾ ਵਾ ਜਿਵੇਂ ਰੱਬ ਨੇ, ਜਿਵੇਂ ਗੁਰੂ ਨੇ ਸਾਡੀ ਅਕਲ ਖੋਹ ਲਈ ਹੋਵੇ।